ਕਿਸਾਨ ਮੋਰਚਿਆਂ ਨੇ ਸਰਕਾਰ ਖਿਲਾਫ ਇੱਕ ਵਾਰ ਫਿਰ ਤੋਂ ਮੋਰਚਾ ਖੋਲ੍ਹ ਦਿੱਤਾ ਹੈ ਤੇ ਇਸੇ ਕੜੀ ਵਿੱਚ 13 ਫਰਵਰੀ ਨੂੰ ਕਿਸਾਨਾਂ ਦੇ ਵੱਲੋਂ ਦਿੱਲੀ ਵੱਲ ਕੂਚ ਕਰਨ ਦਾ ਪਲਾਨ ਕੀਤਾ ਗਿਆ ਪਰ ਇਸ ਤੋਂ ਪਹਿਲਾਂ ਹੀ ਕਿਸਾਨ ਸੰਯੁਕਤ ਮੋਰਚਾ ਦੇ ਆਗੂ ਹਰਮੰਦਰ ਸਾਹਿਬ ਪਹੁੰਚੇ ਜਿੱਥੇ ਉਹਨਾਂ ਨੇ ਗੁਰੂ ਘਰ ਮੱਥਾ ਟੇਕ ਕੇ ਆਪਣੇ ਇਸ ਮੋਰਚੇ ਦੀ ਫਤਿਹ ਦੀ ਕਾਮਨਾ ਕੀਤੀ ਇਸ ਮੌਕੇ ਕਿਸਾਨ ਆਗੂਆਂ ਦਾ ਕਹਿਣਾ ਸੀ ਕਿ ਸਰਕਾਰ ਦੀ ਤਾਂਨੇ ਸ਼ਾਹੀ ਖਿਲਾਫ ਉਹਨਾਂ ਨੇ ਇਹ ਝੰਡਾ ਬੁਲੰਦ ਕੀਤਾ ਤੇ ਨਾਲ ਹੀ ਉਹਨਾਂ ਦਾ ਕਹਿਣਾ ਸੀ ਕਿ ਕਿਸਾਨਾਂ ਦੇ ਟਰੈਕਟਰ ਕਦੇ ਕਿਸੇ ਦੀ ਜਾਨ ਨਹੀਂ ਲੈਂਦੇ ਬਲਕਿ ਸਰਕਾਰ ਦੇ ਬੈਰੀਕੇਡਸ ਲੋਕਾਂ ਦੀ ਜਾਨ ਦਾ ਦੁਸ਼ਮਣ ਬਣਦੇ ਨੇ ਦਿੱਲੀ ਵਾਲੇ ਮੋਰਚੇ ਨੂੰ ਲੈ ਕੇ ਆਪਾਂ ਅੱਜ ਗੁਰੂ ਰਾਮਦਾਸ ਦੇ ਦਰ ਤੇ ਨਸਮਸਤਕ ਹੋਣਾ ਸੀ ਕੁਝ ਕਾਰਨਾ ਕਰਕੇ ਮੈਂ ਲੇਟ ਹੋ ਗਿਆ ਜਾਮ ਸੀਗਾ ਤੈਸੇ ਗੁਰੂ ਘਰ ਵਿੱਚ ਅੱਜ ਅਕਾਲ ਤਖਤ ਸਾਹਿਬ ਤੇ ਅਰਦਾਸ ਕਰਾਂਗੇ ਕਿ ਜਿਹੜਾ ਦਿੱਲੀ ਮੋਰਚਾ ਦੋਵਾ ਉਹਦੇ ਵਿੱਚ ਜਿਹੜੇ ਦੇਸ਼ ਦੇ ਕਿਸਾਨ ਮਜ਼ਦੂਰ ਆ ਉਹਨਾਂ ਨੂੰ ਖਤੇ ਮਿਲੇ ਉਹਨਾਂ ਦੀਆਂ ਜਿਹੜੀਆਂ ਮੰਗਾਂ ਪੂਰੀਆਂ ਹੋਣ ਇਸ ਕਰਕੇ ਅਸੀਂ ਅੱਜ ਦਰਬਾਰ ਸਾਹਿਬ ਨਤਮਸਤਕ ਹੋਣ ਚੱਲੇ ਆਂ ਪੰनीर ਸਾਹਿਬ ਕੱਲ ਇੱਕ ਮੀਟਿੰਗ ਤੁਸੀਂ ਬੜੀ ਲੰਬੀ ਕੀਤੀ ਕੀ ਕੋਈ ਗੱਲਬਾਤ ਚੱਲ ਰਹੀ ਆ ਕੀ ਉਸ ਜਿਵੇਂ ਹਰਿਆਣਾ ਚਾਹਤਾ ਜਿ ਇੰਟਰਨੈਟ ਵੀ ਸਸਪੈਂਡ ਕਰਦਾ ਕੀ ਕਹਿਣਾ ਚਾਹੋ ਆ ਦੇਖੋ ਕੱਲ ਜਿਹੜੀ ਗੱਲਬਾਤ ਅਮਰਸਰ ਚ ਹੋਈ ਸੀਗੀ ਵੱਡੇ ਅਧਿਕਾਰੀਆਂ ਨਾਲ ਉਹਦੇ ਲੈ ਕੇ ਕੇਂਦਰ ਦੀ ਚਿੱਠੀ ਆ ਗਈ ਸਾਨੂੰ ਵੀ ਕੇਂਦਰ ਦੇ ਜਿਹੜੇ ਤਿੰਨ ਮੰਤਰੀ ਆ ਉਹ 12 ਤਰੀਕ ਨੂੰ ਚੰਡੀਗੜ੍ਹ ਦੇ ਵਿੱਚ ਅ ਵਿਦੇ ਪੰਜਾਬ ਸਰਕਾਰ ਉਹ ਕਿਸਾਨਾਂ ਦਾ ਜਿਹੜਾ ਐਸ ਕੇ ਐਮ ਗੈਰ ਰਾਜਨੀਤਿਕ ਤੇ ਕਿਸਾਨ ਮਜ਼ਦੂਰ ਮੋਰਚਾ ਇਹਨਾਂ ਦਾ ਜਿਹੜਾ ਡੈਲੀਗੇਟ ਜਾਊਗਾ ਉੱਥੇ ਉਹਨਾਂ ਨਾਲ ਵਿਚਾਰ ਚਰਚਾ ਕਰਨਗੇ ਉਦੋਂ ਜਲਦੀ ਜੀ ਕੋਣ ਕੋਣ ਹੋਊਗਾ ਦੇਖੋ ਡੈਲੀਗੇਸ਼ਨ ਚ ਤਕਰੀਬਨ ਮਿਰਲ ਦਾ 20 ਤੋਂ ਪਲੱਸ ਦਾ ਡੈਲੀਗੇਸ਼ਨ ਹੋਊਗਾ ਕੇਐਮਐਮ ਦੀਆਂ ਵੀ 12 13 13 ਹੋਣਗੇ ਆ ਤੇ ਇਸ ਕੇਮ ਨਾਨ ਪੋਲਿਟਿਕਲ ਦੀਆਂ ਪੂਰੀਆਂ ਦੇਸ਼ ਭਰ ਦੀਆਂ ਤਰ੍ਹਾਂ ਜਿਹੜਾ ਉਹਦਾ ਇੱਕ ਇੱਕ ਨਮਾਇੰਦਾ ਜੂ ਸ਼ਾਮਲ ਹੋ। ਕਿਸਾਨ ਜਥੇਬੰਦੀਆਂ ਤੁਹਾਡੇ ਨਾਲ ਨੇ ਜਿਵੇਂ ਪਿਛਲੀ ਵਾਰੀ ਪਹਿਲਾਂ ਚੱਲਿਆ ਸੀ ਕਈ ਆ ਕਹਿ ਰਹੇ ਕਿ ਅਸੀਂ ਨਾਲ ਆ ਕਈ ਕਹਿ ਰਹੇ ਨਹੀਂ ਨਾਲ ਕੀ ਕਰਨਾ ਚਾਹੀਓ। ਦੇਖੋ ਅੰਦੋਲਨ ਅੱਗੇ ਨੂੰ ਵੱਡਾ ਵਾ ਤੁਸੀਂ ਦੇਖ ਰਹੇ ਹੋ। ਅੰਦੋਲਨ ਦੀ ਅੰਦੋਲਨ ਦੀ ਤਿਆਰੀ ਵੱਡੀ ਆ। ਠੀਕ ਆ ਜੀ। ਪਰ ਸਰਕਾਰ ਦੀ ਕੀ ਗੱਲ ਹੈ? ਸਰਕਾਰ ਦੀ ਤਿਆਰੀ ਵੱਡੇ ਵੱਧ ਰਹੇ ਆ। ਕਿ ਕੀ ਕਹੋਗੇ? ਕੋਈ ਰੌਲਾ ਨਹੀਂ। ਦੇਖੋ ਸਵਾਲ ਤਾਂ ਇੱਕ ਬਣੇ ਸਰਕਾਰ ਸਾਡੇ ਨਾਲ ਵਾਰਤਾ ਕਰ ਰਹੀ ਆ। ਔਰ ਅਸੀਂ ਦਿਲ ਖੁੱਲੇ ਰੱਖੇ ਵੀ ਤੁਸੀਂ ਗੱਲਬਾਤ ਕਰੋ ਅਸੀਂ ਨਹੀਂ ਨਾ ਕਰਦੇ ਹੈਗੇ ਦੇਸ਼ ਦੇ ਲੋਕਾਂ 'ਚ ਮੈਸੇਜ ਨਹੀਂ ਜਾਵੇ ਵੀ ਕਿਸਾਨ ਆ ਗੋ ਗੱਲ ਨਹੀਂ ਕਰਨਾ ਚਾਹੁੰਦੇ ਇਹਦਾ ਮਤਲਬ ਅਸੀਂ ਸ਼ਾਂਤਮਈ ਟੰਗਣਾ ਬਹਿ ਕੇ ਮਸਲੇ ਦਾ ਹੱਲ ਚਾਹੁੰਦੇ ਆ ਗੱਲਬਾਤ ਦੇ ਵਿੱਚ ਵੀ ਜੋ ਕੁਝ ਹਰਿਆਣਾ ਦੇ ਸੀਐਮ ਸਾਹਿਬ ਖੱਟੜ ਸਾਹਿਬ ਦਾ ਰਵੱਈਆ ਦੇਖ ਰਿਹਾ ਸੀ ਜਿੱਮੇ ਇੰਟਰਨੈਟ ਬੰਦ ਕੀਤਾ ਔਰ ਤੁਸੀਂ ਬੈਰੀਕੇਟਿੰਗ ਦਾ ਚੱਲ ਪੰਜਾਬ ਵਾਲਿਆਂ ਲਈ ਕੀਤੀ ਗਲਤ ਸਮਝ ਆ ਰਹੀ ਆ ਹਰਿਆਣੇ ਦੇ ਵਿੱਚ ਜਿਹੜਾ ਅਨਲਾਨੀ ਐਮਰਜੈਂਸੀ ਜਜਵੇਂ ਪੂਰੇ ਪੂਰੇ ਹਰਿਆਣੇ ਨੂੰ ਖੁੱਲੀ ਜੇਲ੍ਹ ਵਿੱਚ ਬਦਲਿਆ ਜਾ ਰਿਹਾ ਮੈਨੂੰ ਲੱਗਦਾ ਹੈ ਗੈਰ ਮਨੁੱਖੀ ਹਰਿਆਣੇ ਦੇ ਲੋਕਾਂ ਨੇ ਖट्टर ਸਾਹਿਬ ਨੂੰ ਚੁਣਿਆ ਸੀਗਾ ਹਰਿਆਣੇ ਦੀ ਤੇ ਮੈਨੂੰ ਲੱਗਦਾ ਹੈ ਹਰਿਆਣੇ ਦੇ ਲੋਕਾਂ ਨੂੰ ਧਰਨਾ ਮਜਾਰਾ ਕਰਨਾ ਮੋਰਚੇ 'ਤੇ ਜਾਣਾ ਉਹਨਾਂ ਦਾ ਜਨਮ ਸਿਰ ਦਾ ਅਧਿਕਾਰ ਹੈ ਉਹ ਖੋਹਣਾ ਨਹੀਂ ਚਾਹੀਦਾ ਹਰਿਆਣੇ ਦੇ ਕਿਸਾਨਾਂ ਨਾਲ ਸਾਰਿਆਂ ਨਾਲ ਰਾਬਤਾ ਹੈਗਾ ਜੀ ਹੰਦੇ ਸਾਹਿਬ ਆ ਜੇ ਦਾਸ ਕਰ ਲੈ ਜੀ ਦਿੱਲੀ ਕੁਝ ਨਹੀਂ ਦਾਸ ਹਾਂ ਸਾਰੇ ਹਰਿਆਣੇ ਦੇ ਕਿਸਾਨਾਂ ਨਾਲ ਸਾਰਿਆਂ ਨਾਲ ਰਾਬਤਾ ਹੈਗਾ ਜੀ ਹੰਦੇ ਸਾਹਿਬ ਆ ਜੇ ਦਾਸ ਕਰ ਲੈ ਜੀ ਦਿੱਲੀ ਕੁਝ ਨਹੀਂ ਦਾਸ ਕਰ ਲੈ ਜੀ ਹਾਂ ਦਿੱਲੀ ਕੁਝ ਤੋਂ ਪਹਿਲੋ ਦਿੱ ਉਦੇ ਵਾਸਤੇ ਗੁਰੂ ਘਰ ਨਤਮਸਤਕ ਜਦੋਂ ਵੀ ਕੋਈ ਕੰਮ ਕੱਢਾ ਕਰੀਦਾ ਤੇ ਗੁਰੂ ਘਰੋਂ ਜਿਹੜਾ ਅਰਦਾਸ ਕਰਕੇ ਸ਼ੁਭ ਗੁਰੂ ਸਾਹਿਬ ਦੇ ਅਸ਼ੀਰਵਾਦ ਲੈ ਕੇ ਤੁਰੇਦਾ ਉਹਦੇ ਵਾਸਤੇ ਅੱਜ ਆਇਆ ਮੇਰਾ ਮੇਰਾ ਅੱਜ ਮੰਗ ਹੋਈ ਹੈ ਤੇਰਾ ਵੀ ਫਿਰ ਕੁਝ ਕੀਤਾ ਜਾਏਗਾ ਨਹੀਂ ਦੇਖੋ ਆਜ ਤਾਂ ਅਸੀਂ ਸਾਰੇ ਇਕੱਠੇ ਹੋ ਰਹੇ ਹੈਗੇ ਆ ਹਾਂਜੀ ਤੇ ਕੱਲ 12 ਨੂੰ ਵੀ ਨੇੜੇ ਇਕੱਠਾ ਹੋਇਆ ਜਾਊਗਾ ਸ਼ਾਇਦ ਫਤੇਗੜ ਸਾਹਿਬ ਅਸੀਂ ਇਕੱਠੇ ਹੋ ਜਾਈਏ ਕੂਚ 13 ਦਾ ਹੀ ਆ ਉਹ ਉਹ ਤਾਂ ਜਿਹੜੀ 12 ਦੀ ਮੀਟਿੰਗ ਹੈ ਨਾ ਉਹਦੀ ਸ਼ਾਮ ਚ ਕੀ ਨਿਕਲ ਕੇ ਆਉਂਦਾ ਕੀ ਹੁੰਦਾ ਉਤੋਂ ਬਾਅਦ ਫੈਸਲਾ ਕੀਤਾ ਕਿ ਸੁਣਨ ਦੇਗਾ ਅੱਗੇ ਸਰ ਕਿੱਥੇ ਤਿਆਰੀ ਕੀਤੀ ਜਾਂਦੀ ਹੈ ਅੰਬਰਸਤ ਤੋਂ ਦੇਖੋ ਦੇਖੋ ਅੱਜ ਅੱਜ ਦਾਵਾ ਕਰਨਾ ਮੀਟਿੰਗ ਤੋਂ ਬਾਅਦ ਵੀ ਮੀਟਿੰਗਾਂ ਮੰਨੀਆਂ ਜਾਣੀਆਂ ਕਿ ਨਹੀਂ ਮੰਨੀਆਂ ਜਾਣੀਆਂ ਵਾਜਬ ਨਹੀਂ ਹੈਗਾ ਇਹ ਮੀਟਿੰਗ ਤੋਂ ਬਾਅਦ ਪਹਿਲੀ ਵਾਰੀ ਮੋਰਚਾ ਕਦਮ ਕਰਕੇ ਆਏ ਸੀ ਐਮਐਸਪੀ ਦੀ ਮਾਰ ਅੜੀ ਕਿਤੇ ਗੱਲ ਕਿਤੇ ਅੜੀ ਹੈ ਜੀ ਦੇਖੋ ਮੰਗ ਤੋਂ ਦੇਖੋ ਡਬਲਿਊਟੀਓ ਨਾਲ ਟਕਰaundੀਆਂ ਮੰਗਾ ਨੇ ਐਮਐਸਪੀ ਖਰੀਦੀ ਗਰੰਟੀ ਦਾ ਕਾਨੂੰਨ ਇਹ ਬਹੁਤ ਸੌਖਾ ਸਖਾਲਾ ਇਹਦੇ ਵਾਸਤੇ ਕਿਸੇ ਕਮੇਟੀ ਦੀ ਲੋੜ ਨਹੀਂ ਹੈਗੀ ਐਮ ਐਸ ਪੀ ਪਹਿਲੋ ਤੈਅ ਕਰਦੀ ਹੈ ਸਰਕਾਰ 23 ਫਸਲਾਂ ਤੇ 1000 ਬਣਾ ਕੇ ਭਾਵੇਂ ਉਹ ਧਾਰ ਸਾਨੂੰ ਪਸੰਦ ਨਹੀਂ ਉਹ ਉਹਦਾ ਐਮ ਐਸ ਪੀ ਖਰੀਦ ਦੀ ਗਰੰਟੀ ਦਾ ਕਾਨੂੰਨ ਬਣਾਇਆ ਜਾ ਸਕਦਾ ਵਾ ਉਦੋਂ ਅੱਗੇ ਡਾਕਟਰ ਸੁਆਮੀਨਾਥਨ ਕਮਿਸ਼ਨ ਦੀ ਰਿਪੋਰਟ ਦੇ ਅਨੁਸਾਰ ਫਸਲਾਂ ਦੇ ਭਾਅ ਦਿੱਤੇ ਜਾਣ ਇਹ ਤੋਂ ਗਾ ਹੈਗਾ ਵੀ ਗੰਨਾ ਗੰਨੇ ਦਾ ਸੀ 2 100% ਜੋੜ ਕੇ ਉਹਦਾ ਭਾਅ ਤੈਅ ਕੀਤਾ ਜਾਵੇ ਕਿਸਾਨ ਤੇ ਖੇਤ ਮਜ਼ਦੂਰ ਨੂੰ ਕਰਜ਼ਾ ਮੁਕਤ ਕੀਤਾ ਜਾਵੇ ਲਖੀਮਪੁਰ ਖਰੀਦੇ ਵਿੱਚ ਜਿਹੜੇ ਅਜੀਤ ਮਿਸ਼ਰਾ ਟੈਣੀ ਜੀ ਉਹਨਾਂ ਨੂੰ ਮੰਤਰੀ ਮੰਡਲ ਚੋਂ ਕੱਢਿਆ ਜਾਣਾ ਰਹਿਤਾ ਮਹੀਨਾ ਗਿਆ ਇਹ ਕਿਸਾਨਾਂ ਦਾ ਦਿਲ ਠੰਡਾ ਕਰਨਾ ਉਹਨਾਂ ਨੂੰ ਬਾਹਰ ਕੱਢ ਦਿਓ ਤੇ ਲਖੀਮਪੁਰ ਖਰੀਦੇ ਜਿਹੜੇ 13 ਇੰਜਰਡ ਆ ਉਹਨਾਂ ਦਾ ਮੁਆਵਜ਼ਾ ਇਹ ਤੋਂ ਗਾਂ ਜਿਹੜਾ ਸਾਰੇ ਕੇਸ ਪਾਏ ਹੋਏ ਆ ਦਿੱਲੀ ਸਮੇਤ ਜਿੰਨੇ ਕੇਸ ਆ ਉਹ ਵਾਪਸੀ ਦਾ ਸਵਾਲ ਹੈ ਬਿਜਲੀ ਸੋਧ ਬਿੱਲ ਜਿਹੜਾ ਨਿੱਜੀ ਕਰਨ ਦਾ ਹਿੱਸਾ ਉਹਨੂੰ ਵਾਪਸ ਲਿਆ ਜਾਣਾ ਜਾਂ ਪੋਲੂਸ਼ਨ ਐਕਟ ਦੇ ਵਿੱਚੋਂ ਜਿਹੜਾ ਵਾ ਖੇਤੀ ਨੂੰ ਬਾਹਰ ਕੱਢਣਾ ਚਾਹੀਦਾ ਕਿਸਾਨਾਂ ਨੂੰ ਜਿਹੜੀ ਫਸਲੀ ਬੀਮਾ ਯੋਜਨਾ ਉਹ ਆਪਣੇ ਪੱਧਰ ਤੇ ਸਰਕਾਰ ਜਿਹੜੇ ਆਰਕੀ ਮਜ਼ਦੂਰਾਂ ਵਾਸਤੇ ਅਸੀਂ ਨਰਿੱਗੜ ਦੀ ਵੀ ਗੱਲ ਕੀਤੀ ਆ ਇਹਨੂੰ 200 ਦਿਨਾਂ ਤੋਂ ਐਮਐਸਪੀ ਨੂੰ ਲੈ ਕੇ ਪੀਰੇ ਚੰਡੀਗੜ੍ਹ ਨੂੰ ਕੁੱਪ ਕਰੀਆਂ ਐਮਐਸਪੀ ਲੈ ਕੇ ਐਮਐਸਪੀ ਜੇ ਚੰਡੀਗੜ੍ਹ ਹੀ ਹੱਲ ਹੋਣਾ ਤਾਂ ਫਿਰ ਦਿੱਲੀ ਜਾਣ ਦੀ ਕੀ ਲੋੜ ਆ ਤੁਹਾਨੂੰ ਜੀ ਦੇਖੋ ਵਾਰਤਾ ਕਿਤੇ ਵੀ ਹੋ ਸਕਦੀ ਆ ਦਿੱਲੀ ਦਾ ਅੰਦੋਲਨ ਆ ਉਹ ਦਿੱਲੀ ਚੱਲੂਗਾ ਸਾਡੀ ਮੰਗ ਮੁਤਾਬਕ ਹੀ ਉਹ ਚੰਡੀਗੜ੍ਹ ਆਏ ਨੇ ਪਹਿਲੇ ਕਦੀ ਵਿੱਚ ਇਤਿਹਾਨ ਐ ਜਿੱਦ ਨਹੀਂ ਹੋਇਆ ਫਿਰ ਦਿੱਲੀ ਚੱਲ ਕੇ ਚੰਡੀਗੜ੍ਹ ਜਾਂ ਪੰਜਾਬ ਆਈ ਹੋਵੇ ਇਤਿਹਾਸਕ ਮੌਕਾ ਦਾ ਦੇ ਹਿਸਾਬ ਦੀਆਂ ਤਿਆਰੀਆਂ ਜੇ ਕੋਈ ਟਕਰਾਅ ਹੋਇਆ ਕੌਣ ਜ਼ਿੰਮੇਵਾਰ ਹੈ ਜ਼ਿੰਮੇਵਾਰ ਹੈ ਸਰਕਾਰ ਸਰਕਾਰ ਅਸੀਂ 1 ਮਹੀਨਾ ਪਹਿਲੋ ਦੇਖੋ ਅਲਟੀਮੇਟਮ ਦਿੱਤਾ 9 ਦਸੰਬਰ 2021 ਦੀ ਚਿੱਠੀ ਆਈ ਹੋਈ ਹੈ ਮੋਦੀ ਸਾਹਿਬ ਦੀ 2 ਸਾਲ ਹੋ ਗਿਆ ਮਸਲੇ ਦਾ ਹੱਲ ਨਹੀਂ ਕੀਤਾ ਇੱਕ ਉਹਨਾਂ ਮੰਗਾ ਮੰਗਾ ਨਹੀਂ ਕਮਿਟਮੈਂਟਸ ਜਿਹਨੂੰ ਕਹਿੰਦੇ ਆ ਜਿਹੜੇ ਉਹਨਾਂ ਨੇ ਭਰੋਸੇ ਦਿੱਤੇ ਆ ਉਹ ਜ਼ਿੰਮੇਵਾਰ ਨਹੀਂ ਵੀ ਸਾਨੂੰ ਮਜਬੂਰ ਹੋ ਕੇ ਦਿੱਲੀ ਜਾਣਾ ਪੈ ਰਿਹਾ ਦੋਵਾਂ ਸਾਲਾਂ 'ਚ ਸਾਡੇ ਮਸਲੇ ਹੱਲ ਕਰ ਦਿੰਦੇ ਤਾਂ ਅਸੀਂ ਕਹਿੰਦੇ ਮੋਦੀ ਸਾਹਿਬ ਠੀਕ ਨੇ ਦੇ ਜੀ ਅੱਜ ਦੇ ਅਮਰਸਰ ਦੀ ਯਾਰੀ ਅਮਰਸਰ ਤੋਂ ਕਿੱਥੇ ਜਾਈਏਗੀ ਫਤਿਹਗੜ ਤੋਂ ਦੇਖੋ ਫਤਿਹਗੜ Papa ਇਥੋਂ ਅਮਰਸਰ ਦੇ ਵਿੱਚ ਅੱਜ ਤੱਕ ਇਕੱਠੇ ਹੋਣਾ ਗਾਹਾਂ ਜਾ ਕੇ ਫਤਿਹਗੜ ਸਾਹਿਬ ਇਕੱਠੇ ਹੋਵਾਂਗੇ ਜਿਹੜਾ 13 ਨੂੰ 12 ਵਾਲੀ ਮੀਟਿੰਗ ਆ ਉਹਦੀ ਸ਼ਾਮ ਤੋਂ ਬਾਅਦ ਸਾਰੀ ਪਿਕਚਰ ਤੁਹਾਡੇ ਸਾਹਮਣੇ ਜੋ ਕੁਝ ਵੀ ਹੋਊਗਾ ਜੇ ਸਰਕਾਰ ਕੋ ਐਮਐਸਪੀ ਖਰੀਦ ਦੀ ਗਰੰਟੀ ਤੇ ਨੋਟੀਫਿਕੇਸ਼ਨ ਕਰਦੀ ਆ ਡਾਕਟਰ ਸੁਮਿੰਨਾਥ ਨੇ ਕਮਿਸ਼ਨ ਦੀ ਮੰਗ ਤੇ ਨੋਟੀਫਿਕੇਸ਼ਨ ਕਰਦੀ ਆ ਕੋ ਕਰਜ਼ੇ ਤੇ ਨੋਟੀਫਾਈ ਕਰਦੀ ਆ ਫਿਰ ਜੜੀਆਂ ਦੇਸ਼ ਦੀਆਂ ਜਥੇਬੰਦੀਆਂ ਨਾਲ ਮਿਲ ਕੇ ਵਿਚਾਰਾਂਗੇ ਜੀ ਜੋ ਪ੍ਰਧਾਨ ਸਾਹਿਬ ਜੋ ਉੱਥੇ ਹਾਲਾਤ ਬਣਨੇ ਨੇ ਇਸ ਲਈ ਇੱਕ ਤਰ੍ਹਾਂ ਦੇ ਜੰਗੀ ਪੱਦਰ ਦੇ ਉਹਨਾਂ ਨੇ ਹਾਲਾਤ ਬਣਾਏ ਆ ਉਹਦੇ ਵਿੱਚ ਕਗਰ ਕੋਈ ਨੌਜਵਾਨ ਦਾ ਜਾਂ ਕੁਝ ਵੀ ਨੁਕਸਾਨ ਹੁੰਦਾ ਕਿਉਂਕਿ ਲੜਨ ਲਈ ਤੁਸੀਂ ਜਾ ਰਹੇ ਜੀ ਦੇਖੋ ਅਸੀਂ ਲੜਨ ਨਹੀਂ ਜਾ ਰਹੇ ਇਸ ਦੁਸ਼ਸ਼ ਵਿੱਚ ਜਮਹੂਰੀਅਤ ਆ ਜੀ ਕਿਸਾਨ ਨੂੰ ਖੇਤ ਮਜ਼ਦੂਰ ਨੂੰ ਜਿਹੜਾ ਦੇਸ਼ ਦਾ 60% ਹਿੱਸਾ ਇਹ ਦੇਸ਼ ਕਿਸਾਨਾਂ ਮਜ਼ਦੂਰਾਂ ਨਾਲ ਚੱਲਦਾ ਉਹਨਾਂ ਨੂੰ ਆਪਣਾ ਧਰਨਾ ਮਜਾਰਾ ਕਰਨ ਦਾ ਹੱਕ ਹੈਗਾ ਟਰੈਕਟਰ ਕਿਸੇ ਦੀ ਜਾਨ ਨਹੀਂ ਲੈਂਦਾ ਜਾਣਤਾ ਸਰਕਾਰ ਦੇ ਬੈਰੀਕੇਟ ਲੈਣਗੇ ਅਸੀਂ ਅਸੀਂ ਅਥਰੂ ਗੈਸ ਅਸੀਂ ਨਹੀਂ ਅਸੀਂ ਤਾਂ ਪੀਸਫੁਲੀ ਪਿਛਲੀ ਵਾਰੀ ਪੀਸਫੁਲੀ ਕੇ ਹੁਣ ਵੀ ਟਰੈਕਟਰ ਤਾਂ ਅਸੀਂ ਡੀਸੀ ਦਫ਼ਤਰਾਂ ਗਾੜੀ ਲਿਓਣੇ ਆ ਹਰਥਾਂ ਟਰੈਕਟਰ ਕੱਢਦੇ ਆ ਆਪਣੇ ਵੀ ਟਰੈਕਟਰ ਲੈ ਕੇ ਜਾਓਗੇ ਨਾ ਦੇਖੋ ਜਾਇਆ ਜਾਇਆ ਹੀ ਟਰੈਕਟਰ ਟਾਲੀਆਂ ਦੇ ਜਾਨਮ ਉਹਨਾਂ ਦੇ ਜਾਇਆ ਨਹੀਂ ਜਾਣਾਗੇ ਤੇ ਮੁਸ਼ਕਲ ਹੋਏਗੀ ਦੇਖੋ ਟ੍ਰੈਕਟਰ ਕਿਉਂ ਟਕਰਾਨਗੇ ਜੇ ਸਰਕਾਰ ਨਾ ਟਕਰਾਊਗੀ ਤੇ ਕਿਉਂ ਟਕਰਾਨਗੇ ਸਿੱਧਾ ਆਪਣੇ ਵੱਲੋਂ ਪੀਸਫੁਲੀ ਅਮਪਰਾਮਣ ਤਰੀਕੇ ਨਾਲ ਆਪ ਦਾ ਬਸਾਬ ਜਿਹੜੀ ਜਗ੍ਹਾ ਵਾ ਉਹ ਇੱਕ ਪੁਲ ਹੈ ਇਹ ਕੋਈ ਖਾਲੀ ਜਗ੍ਹਾ ਨਹੀਂ ਹੈ ਅਗਰ ਪੁਲ ਤੋਂ ਵੀ ਕੋਈ ਥੱਲੇ ਡਿੱਗਦਾ ਤਾਂ ਵੀ ਨੁਕਸਾਨ ਤੇ ਹੈ ਠੀਕ ਹੈ ਇਹ ਤਾਂ ਇਹ ਤਾਂ ਦੇਖੋ ਸਰਕਾਰ ਕਰਨੀ ਨਾ ਦੇਵੇ ਅੰਦੋਲਨ ਸਰਕਾਰ ਮੰਗਾ ਮੰਨ ਲਵੇ ਕੰਮ ਨਿਭੜ ਜਾਵੇ ਜੇ ਨਹੀਂ ਮੰਦੀ ਤਾਂ ਫਿਰ ਉਹਦੇ ਤੇ ਦੇਖੋ ਇਹ ਅੱਜ ਨਹੀਂ ਨਾ ਕਹਿ ਸਕਦੇ ਅੱਜ ਨਹੀਂ ਨਾ ਕਹਿ ਸਕਦੇ ਉਹ ਜਬਰਦਸਤੀ ਆਪਣੀਆਂ ਗੱਲਾਂ ਸਾਡੇ ਮੂੰਹ 'ਚ ਇਹ ਤਾਂ 12 ਦੀ ਮੀਟਿੰਗ ਤੋਂ ਬਾਅਦ ਪਤਾ ਲੱਗਿਆ ਕੀ ਲੱਗਦਾ ਤੁਹਾਨੂੰ ਕੱਲ੍ਹ ਤੇ ਇੱਕ ਮੀਟਿੰਗ ਰਹਿ ਗਈ ਹੈ ਕੀ ਰਵਈਆ ਕੀ ਲੱਗਦਾ ਦੇਖੋ ਸਰਕਾਰ ਅਸੀਂ ਆਪਣੇ ਵੱਲੋਂ ਪੋਜ਼ੀਟਿਵ ਐ ਸਾਡਾ ਕੰਮ ਹੈ ਜਦੋਂ ਸਰਕਾਰ ਗੱਲਬਾਤ ਲਈ ਸੱਦੂਗੀ ਅਸੀਂ ਉਹਨਾਂ ਨੂੰ ਇੱਕ ਇੱਕ ਗੱਲ ਬੜੇ ਪਿਆਰ ਨਾਲ ਅਮ ਪ੍ਰਮਣ ਢੰਗ ਨਾਲ ਚੰਗੇ ਮਾਹੌਲ ਦੇ ਵਿੱਚ ਦੱਸਾਂਗੇ ਵੀ ਸਾਡੀਆਂ ਆ ਦੇਸ਼ ਦੇ ਕਿਸਾਨ ਮਜ਼ਦੂਰੀ ਦੀਆਂ ਸਮੱਸਿਆ ਮੰਨਣਾ ਨਹੀਂ ਮੰਨਣਾ ਉਹਨਾਂ ਦੀ ਮਰਜ਼ੀ ਹੈ ਉਹ ਦੇਖਣ ਉਹ ਕਿਹੜੀ ਬਾਕੀ ਜਿੱਥੇ ਬੰਦੀਆਂ ਤੁਹਾਡੇ ਨਾਲ ਕਿਉਂ ਨਹੀਂ ਆ ਰਹੀਆਂ ਸਾਰੀਆਂ ਜਿੱਥੇ ਤੁਸੀਂ ਦੱਸੋ ਤੁਹਾਨੂੰ ਕਿਹੜੀਆਂ ਦਾ ਪਤਾ ਵੀ ਕਿਹੜੀਆਂ ਨਹੀਂ ਆ ਰਹੀਆਂ ਤੇਰੀ 34 ਜਿੱਥੇ ਬੰਦੀਆਂ ਸੀ ਉਹ ਸਾਰੀਆਂ ਕਿਉਂ ਨਹੀਂ ਨਹੀਂ ਤੁਸੀਂ ਕਿਸੇ ਦਾ ਨਾਮ ਉਥੂ ਹੀ ਕਿਦਾਂ ਦਾਵਾ ਕਰ ਸਕਦੇ ਵੀ ਨਹੀਂ ਆ ਰਹੀਆਂ ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਵੀ ਸਾਰੀਆਂ ਜਿੱਥੇ ਬੰਦਿਆਂ ਦਿਲੀ ਨਾਲ ਲੈ ਕੇ ਜਾਣਾ ਠੀਕ ਹੈ ਜੀ ਧੰਨਵਾਦ ਜਾਨ ਕੇ ਹਾਂ ਗ੍ਰਾਹਕ ਸਾਹਿਬ ਵੀ ਜਾਣ ਕੇ ਦੇਖੋ ਇੱਕ ਮਿੰਟ ਕਰੋ ਯਾਰਿਆ ਨਾ ਸਾਡੀ ਗੱਲ ਹੋਈ ਆ ਕਿਸੇ ਨੇ ਜਾਣਾ ਨਹੀਂ ਜਾਣਾ ਉਹਦੀ ਮਰਜ਼ੀ ਹੈ ਗੱਲਬਾਤ ਸਾਡੀ ਸਾਰੇ ਨਾਲ ਮੈਂ ਤੁਹਾਨੂੰ ਦਾਵਾ ਕਰਦਾ ਤੁਸੀਂ ਇਹ ਸਵਾਲ 15 ਨੂੰ ਕਰਿਓ ਕੋਈ ਵੀ ਪੰਜਾਬ ਚ ਨਹੀਂ ਰਹੇ